ਮੇਰੀ ਬੇਟੀ ਬਾਹਰ italy ਸੀ, ਉਹ ਬਿਮਾਰ ਹੋ ਗਈ ਉਧਰ ਬਹੁਤ ਹੀ ਹਾਂਜੀ, ਬਹੁਤ ਜ਼ਿਆਦਾ ਪ੍ਰੋਬਲਮ 'ਚ ਸੀ।
italy ਦੇ ਵਿੱਚ?
ਮੈਨੂੰ ਇਹ ਸੀ ਕਿ ਮੇਰੀ ਬੇਟੀ ਦਾ ਕਿੱਥੋਂ ਇਲਾਜ ਹੋ। ਮੈਂ ਬਹੁਤ ਜਗ੍ਹਾ ਧੱਕੇ ਖਾਦੇ। ਮੈਂ ਕਿਸੇ ਨੂੰ ਬੇਨਤੀ ਕੀਤੀ ਵੀ ਗੁਰੂ ਜੀ, ਮੈਨੂੰ ਕਿਸੇ ਤਰ੍ਹਾਂ ਮੇਰੀ ਬੱਚੀ ਠੀਕ ਹੋ ਜਾਏ। ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਤੁਸੀਂ ਆਣਾ ਨਾ ਛੱਡੋ, ਪਰ ਅਸੀਂ ਪੁਆਇੰਟ ਇੱਥੋਂ ਲਾਵਾਂਗੇ। ਮੇਰੀ ਬੇਟੀ ਦਾ ਇੱਥੋਂ ਪੁਆਇੰਟ ਲੱਗਦੇ ਸੀ। ਮੇਰੀ ਬੇਟੀ italy ਦੇ ਵਿੱਚ, ਜਿਹੜੀ ਕਿ ਉਹਨੂੰ ਵੀਟ ਅਲਰਜੀ ਸੀ, ਉਹਦੇ ਅੰਦਰ ਟਿਊਮਰ ਸੀ, ਜਿਹੜਾ ਕਿ ਬਿਲਕੁਲ ਖਤਮ ਹੋ ਚੁੱਕਾ।
ਟਿਊਮਰ ਦੀ ਪ੍ਰੋਬਲਮ?
ਹਾਂਜੀ।
ਬੀਜੀ ਵੀ ਸਾਡੇ ਨਾਲ ਹੈ, ਕਹਿੰਦੇ ਮੈਂ ਵੀ ਕੁਝ ਬੋਲਣਾ ਚਾਹੁੰਦੇ ਆ। ਕੀ ਕਹਿਣਾ ਚਾਹੋਗੇ?
ਜੈ ਗੁਰਦੇਵ, ਜੈ ਗੁਰੂ ਮਾਂ, ਜੈ ਰੇਕੀ ਸ਼ਕਤੀ। ਅਸੀਂ ਗੁਰੂ ਜੀ ਦਾ ਇੰਨਾ ਧੰਨਵਾਦ ਕਰਦੇ ਹਾਂ, ਧੰਨਵਾਦ ਕਰਨਾ ਵੀ ਬਹੁਤ ਹੀ ਥੋੜਾ ਆ। ਮੇਰੀ ਬੇਟੀ ਬਾਹਰ italy ਸੀ, ਉਹ ਬਿਮਾਰ ਹੋ ਗਈ ਉਧਰ ਬਹੁਤ ਹੀ ਹਾਂਜੀ, ਬਹੁਤ ਜ਼ਿਆਦਾ ਪ੍ਰੋਬਲਮ 'ਚ ਸੀ।
italy ਦੇ ਵਿੱਚ?
ਮੈਨੂੰ ਇਹ ਸੀ ਕਿ ਮੇਰੀ ਬੇਟੀ ਦਾ ਕਿੱਥੋਂ ਇਲਾਜ ਹੋ। ਮੈਂ ਬਹੁਤ ਜਗ੍ਹਾ ਧੱਕੇ ਖਾਦੇ, ਕੋਈ ਜਗ੍ਹਾ ਨਹੀਂ ਛੱਡੀ, ਪਰ ਮੈਨੂੰ ਇੰਨਾ ਮਾਣ ਕਿ ਮੈਨੂੰ ਕਿਸੇ ਨੇ ਮੇਰੀ ਪਿੰਡ ਤੋਂ ਦੱਸਿਆ, ਹੁਸ਼ਿਆਰਪੁਰ ਤੋਂ, ਕਿ ਤੁਸੀਂ ਉੱਥੇ ਜਾਓ। ਪਰ ਅਸੀਂ ਪਹਿਲਾਂ ਨਹੀਂ ਮੰਨੇ ਸੀ, ਪਰ ਜਦੋਂ ਗੁਰੂ ਜੀ ਨੂੰ ਆ ਕੇ ਦੇਖਿਆ, ਗੁਰੂ ਜੀ ਦੇ ਕੋਲ ਆਈ ਮੈਂ, ਮੈਂ ਕਿਸੇ ਨੂੰ ਬੇਨਤੀ ਕੀਤੀ ਵੀ ਗੁਰੂ ਜੀ, ਮੈਨੂੰ ਕਿਸੇ ਤਰ੍ਹਾਂ ਮੇਰੀ ਬੱਚੀ ਠੀਕ ਹੋ ਜਾਏ। ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਤੁਸੀਂ ਆਣਾ ਨਾ ਛੱਡੋ, ਪਰ ਅਸੀਂ ਪੁਆਇੰਟ ਇੱਥੋਂ ਲਾਵਾਂਗੇ। ਮੇਰੀ ਬੇਟੀ ਦਾ ਇੱਥੋਂ ਪੁਆਇੰਟ ਲੱਗਦੇ ਸੀ। ਮੇਰੀ ਬੇਟੀ italy ਦੇ ਵਿੱਚ, ਜਿਹੜੀ ਕਿ ਉਹਨੂੰ ਵੀਟ ਅਲਰਜੀ ਸੀ, ਉਹਦੇ ਅੰਦਰ ਟਿਊਮਰ ਸੀ, ਜਿਹੜਾ ਕਿ ਬਿਲਕੁਲ ਖਤਮ ਹੋ ਚੁੱਕਾ।
ਟਿਊਮਰ ਦੀ ਪ੍ਰੋਬਲਮ?
ਹਾਂਜੀ, ਉਹਨੂੰ ਦੇਖ ਲਓ, 2000 ਅਸੀਂ 16 ਤੋਂ ਜੁੜੇ ਹੋਏ ਆ, 9 ਸਾਲ ਹੋ ਗਏ। ਮੇਰੀ ਬੇਟੀ ਬਿਲਕੁਲ ਠੀਕ ਆ। ਮੇਰੀ ਬੇਟੀ ਬਾਹਰ italy ਸੀ, ਉਹ ਬਿਮਾਰ ਹੋ ਗਈ ਉਧਰ ਬਹੁਤ ਹੀ ਹਾਂਜੀ, ਬਹੁਤ ਜ਼ਿਆਦਾ ਪ੍ਰੋਬਲਮ 'ਚ ਸੀ।
italy ਦੇ ਵਿੱਚ?
ਮੈਨੂੰ ਇਹ ਸੀ ਕਿ ਮੇਰੀ ਬੇਟੀ ਦਾ ਕਿੱਥੋਂ ਇਲਾਜ ਹੋ। ਮੈਂ ਬਹੁਤ ਜਗ੍ਹਾ ਧੱਕੇ ਖਾਦੇ। ਮੈਂ ਕਿਸੇ ਨੂੰ ਬੇਨਤੀ ਕੀਤੀ ਵੀ ਗੁਰੂ ਜੀ, ਮੈਨੂੰ ਕਿਸੇ ਤਰ੍ਹਾਂ ਮੇਰੀ ਬੱਚੀ ਠੀਕ ਹੋ ਜਾਏ। ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਤੁਸੀਂ ਆਣਾ ਨਾ ਛੱਡੋ, ਪਰ ਅਸੀਂ ਪੁਆਇੰਟ ਇੱਥੋਂ ਲਾਵਾਂਗੇ। ਮੇਰੀ ਬੇਟੀ ਦਾ ਇੱਥੋਂ ਪੁਆਇੰਟ ਲੱਗਦੇ ਸੀ। ਮੇਰੀ ਬੇਟੀ italy ਦੇ ਵਿੱਚ, ਜਿਹੜੀ ਕਿ ਉਹਨੂੰ ਵੀਟ ਅਲਰਜੀ ਸੀ, ਉਹਦੇ ਅੰਦਰ ਟਿਊਮਰ ਸੀ, ਜਿਹੜਾ ਕਿ ਬਿਲਕੁਲ ਖਤਮ ਹੋ ਚੁੱਕਾ।
ਟਿਊਮਰ ਦੀ ਪ੍ਰੋਬਲਮ?
ਹਾਂਜੀ।
ਬੀਜੀ ਵੀ ਸਾਡੇ ਨਾਲ ਹੈ, ਕਹਿੰਦੇ ਮੈਂ ਵੀ ਕੁਝ ਬੋਲਣਾ ਚਾਹੁੰਦੇ ਆ। ਕੀ ਕਹਿਣਾ ਚਾਹੋਗੇ?
ਜੈ ਗੁਰਦੇਵ, ਜੈ ਗੁਰੂ ਮਾਂ, ਜੈ ਰੇਕੀ ਸ਼ਕਤੀ। ਅਸੀਂ ਗੁਰੂ ਜੀ ਦਾ ਇੰਨਾ ਧੰਨਵਾਦ ਕਰਦੇ ਹਾਂ, ਧੰਨਵਾਦ ਕਰਨਾ ਵੀ ਬਹੁਤ ਹੀ ਥੋੜਾ ਆ। ਮੇਰੀ ਬੇਟੀ ਬਾਹਰ italy ਸੀ, ਉਹ ਬਿਮਾਰ ਹੋ ਗਈ ਉਧਰ ਬਹੁਤ ਹੀ ਹਾਂਜੀ, ਬਹੁਤ ਜ਼ਿਆਦਾ ਪ੍ਰੋਬਲਮ 'ਚ ਸੀ।
italy ਦੇ ਵਿੱਚ?
ਮੈਨੂੰ ਇਹ ਸੀ ਕਿ ਮੇਰੀ ਬੇਟੀ ਦਾ ਕਿੱਥੋਂ ਇਲਾਜ ਹੋ। ਮੈਂ ਬਹੁਤ ਜਗ੍ਹਾ ਧੱਕੇ ਖਾਦੇ, ਕੋਈ ਜਗ੍ਹਾ ਨਹੀਂ ਛੱਡੀ, ਪਰ ਮੈਨੂੰ ਇੰਨਾ ਮਾਣ ਕਿ ਮੈਨੂੰ ਕਿਸੇ ਨੇ ਮੇਰੀ ਪਿੰਡ ਤੋਂ ਦੱਸਿਆ, ਹੁਸ਼ਿਆਰਪੁਰ ਤੋਂ, ਕਿ ਤੁਸੀਂ ਉੱਥੇ ਜਾਓ। ਪਰ ਅਸੀਂ ਪਹਿਲਾਂ ਨਹੀਂ ਮੰਨੇ ਸੀ, ਪਰ ਜਦੋਂ ਗੁਰੂ ਜੀ ਨੂੰ ਆ ਕੇ ਦੇਖਿਆ, ਗੁਰੂ ਜੀ ਦੇ ਕੋਲ ਆਈ ਮੈਂ, ਮੈਂ ਕਿਸੇ ਨੂੰ ਬੇਨਤੀ ਕੀਤੀ ਵੀ ਗੁਰੂ ਜੀ, ਮੈਨੂੰ ਕਿਸੇ ਤਰ੍ਹਾਂ ਮੇਰੀ ਬੱਚੀ ਠੀਕ ਹੋ ਜਾਏ। ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਤੁਸੀਂ ਆਣਾ ਨਾ ਛੱਡੋ, ਪਰ ਅਸੀਂ ਪੁਆਇੰਟ ਇੱਥੋਂ ਲਾਵਾਂਗੇ। ਮੇਰੀ ਬੇਟੀ ਦਾ ਇੱਥੋਂ ਪੁਆਇੰਟ ਲੱਗਦੇ ਸੀ। ਮੇਰੀ ਬੇਟੀ italy ਦੇ ਵਿੱਚ, ਜਿਹੜੀ ਕਿ ਉਹਨੂੰ ਵੀਟ ਅਲਰਜੀ ਸੀ, ਉਹਦੇ ਅੰਦਰ ਟਿਊਮਰ ਸੀ, ਜਿਹੜਾ ਕਿ ਬਿਲਕੁਲ ਖਤਮ ਹੋ ਚੁੱਕਾ।
ਟਿਊਮਰ ਦੀ ਪ੍ਰੋਬਲਮ?
ਹਾਂਜੀ, ਉਹਨੂੰ ਦੇਖ ਲਓ, 2000 ਅਸੀਂ 16 ਤੋਂ ਜੁੜੇ ਹੋਏ ਆ, 9 ਸਾਲ ਹੋ ਗਏ। ਮੇਰੀ ਬੇਟੀ ਬਿਲਕੁਲ ਠੀਕ ਆ।